ਕੰਮ ਤਾਂ ਕਰਦਾ ਐ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਠੀਕ ਹੋਵੋਗੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਹੱਸਦੇ ਵਸਦੇ ਤੇ ਤੰਦਰੁਸਤ ਰਹੋ। ਹੁਣ ਜਿਹੜਾ ਟਾਈਮ ਹੈ, 4 ਵੱਜ ਚੁੱਕੇ ਨੇਗੇ। ਚਾਹ ਪੀਣ ਤੋਂ ਬਾਅਦ, 2 ਵਜੇ ਤੋਂ ਬਾਅਦ ਹੁਣ ਦੁਬਾਰਾ ਭੁੱਖ ਲੱਗ ਗਈ। ਕਹਿੰਦੇ ਪਪੀਤਾ ਛਿੱਲ ਕੇ ਦਿਓ ਸਾਨੂੰ, ਆ ਸੌਰੀ, ਤਰਬੂਜ ਕਹਿੰਦੇ ਕੱਟ ਕੇ ਦਿਓ। ਮੈਂ ਕਿਹਾ ਜੀ ਚਲੋ ਤਰਬੂਜ ਕੱਟ ਦਿੰਦੇ ਹਾਂ। ਤੇ ਹੁਣ ਇਹ ਤੋਂ ਬਾਅਦ 'ਚ ਜੀ ਆਪਾਂ ਜਾਵਾਂਗੇ ਮੱਝਾਂ ਬੰਨੀ। 5 ਵਜੇ ਉਹਨਾਂ ਨੂੰ ਬਾਹਰ ਕੱਢਾਂਗੇ, ਪਾਣੀ ਪਿਆਵਾਂਗੇ, ਧਾਰ ਕੱਢਾਂਗੇ। ਇੱਕ ਤਾਂ ਨਾ ਬੀ ਬਾਹਲੇ ਬਾਹਲੇ ਬੀ ਹੈਗੇ। ਬਸ।
ਤੇ ਗੁਰਨਾਮ ਕਦੇ ਕੋਈ 1000 ਰੁਪਏ ਲੈਣੇ ਦੇ ਕੇ ਨਹੀਂ ਖਤਮ ਹੀ ਕਰਾ ਦੇਗਾ। ਉਹ ਤੇਰਾ ਲੱਗ ਗਿਆ ਨਾ ਅਲੱਗ ਅਕਾਊਂਟ ਬਣਾਇਆ। ਉਹ ਆਈ ਉਧਰੋਂ
17 ਲੱਖ 70।
ਇੱਕ ਚੱਕ ਫੋਰਵਰਡ।
ਸ਼ੁਰੂ ਪਾਤਸ਼ਾਹ ਦਾ।
ਕਿਹੜਾ?
ਜਿਹੜਾ
ਆ ਤੁਸੀਂ ਇਹਦਾ ਕੀ ਇਹ ਉਹਦੇ ਪਕੜਾਇਆ ਸੀ ਨਾ।
ਮੈਨੂੰ ਪਤਾ, ਮੈਨੂੰ ਤੁਸੀਂ ਮੈਨੂੰ ਸੋਚਿਆ ਮੈਂ। ਭਾਂਡੇ ਮਾਂਜਦੀ ਜੀ ਹੁਣ, ਫਿਰ ਬਾਅਦ ਚ ਕੱਢ ਕੇ ਆਵਾਂਗੇ ਪਸ਼ੂ, ਧਾਰ ਕੱਢਾਂਗੇ ਫਿਰ। ਥੋੜ੍ਹੇ ਜਿਹੇ ਭਾਂਡੇ ਸੀਗੇ, ਮੈਂ ਕਿਹਾ ਚੱਲ ਭਾਂਡੇ ਮਾਂਜਦੇ ਹਾਂ ਪਹਿਲਾਂ ਚਾਹ ਵਾਲੇ ਦੁਪਹਿਰ ਤੇ। ਮਾੜੇ ਮਾੜੇ ਨਾਲ ਹੀ ਕਿੰਨੇ ਹੋ ਜਾਂਦੇ ਆ, ਦੋ ਵਾਰੀ ਮਾਂਜ ਕੇ, ਇਹ ਤੋਂ ਪਹਿਲਾਂ ਤਿੰਨ ਵਾਰੀ।
ਓਏ ਆ ਲੈ, ਬਸ ਉੱਠਣੋਂ ਹਟ ਗਈ ਹੁਣ।
ਮੰਮੀ ਤੇਰੀ ਮੰਮੀ ਦਾ।
ਥੋੜਾ ਜਿਹਾ ਪਾਣੀ ਪੀ ਜਾਂਦੀ ਸ਼ਾਇਦ। ਉਹ ਸਾਰੀਆਂ ਮੋਕ ਮਾਰੀ ਜਾਂਦੀ। ਦਾਣਾ ਘੱਟ ਪਾਇਆ ਕਰ। ਆਹ ਤਾਂ ਸੂ ਕੇ ਤਾਂ ਐਂ ਪਤਲੀ ਪਤਲੀ ਬਣ ਗਈ। ਹੁਣ ਉੱਠਣੋਂ ਹਟ ਗਈ, ਇਹਨੂੰ ਬੰਦ ਕਰ ਦੇ। ਆ ਜਾ, ਉਹ ਟੱਬ ਚ ਪੀ ਲਈ ਠੰਡਾ। ਇਹ ਤੱਤਾ ਹੈਗਾ ਸੂਰ ਖੱਤੂ ਬਣਾਉਂਦਾ ਹੋਰ ਸਾਰੇ ਦਿਖਾ। ਨਾਲੇ ਚੱਜ ਨਾ ਆਵੇ, ਐ ਨਾ ਹੋਵੇ ਨੇਰੇ ਵਾਲਾ।
ਤੁਹਾਡਾ ਮੂੰਹ ਹੀ ਨਹੀਂ ਆਉਂਦਾ ਫਿਰ ਉੱਥੇ ਖੜੇ ਦਾ।
ਮੂੰਹ ਕਿਉਂ ਨਹੀਂ ਆਉਂਦਾ ਗਾ?
ਹੁਣ ਜਦੋਂ ਆ ਮੂਹਰੇ ਆ ਜਾਂਦਾ ਇਹਨਾਂ ਕੋਲ
ਆ ਟੇਡਾ ਐਂ ਕਰੀ ਖੜਾ ਸੀ।
ਹਾਂ,
ਆਏ
ਹਾਂ, ਟੇਡਾ ਐਂ ਕਰੀ ਖੜਾ ਪਤਾ ਹਾਂ।
ਸਿੱਧਾ ਤਾਂ ਹੈ।
ਅੱਜ ਡੋਲਾਂਗੇ ਇਹਨੂੰ, ਡੋਲ ਕੇ ਉੱਥੇ ਉਲਟਾ ਜਿਹਾ ਧਰਾਂਗੇ।
ਇੱਥੇ ਭੱਜ ਕੇ ਆਇਆ ਕਰੋ।
ਹੁਣ ਇਹ ਤਾਂ ਉੱਠਣੋਂ ਹਟ ਗਈ ਬਸ ਹੁਣ ਮੈਂ ਕਿਹਾ।
ਲਿਆਉਣੇ ਆ, ਲਿਆਉਣੇ ਆ, ਲਿਆਉਣੇ ਆ, ਸਭ ਪਤਾ ਸਾਨੂੰ। ਕੈਮਰੇ ਤੇ ਲਾਈਟ ਵੱਜੀ ਜਾਂਦੀ ਪਤਾ।
ਨਾ।
ਪਹਿਲਾਂ ਬੱਚਾ ਲਈ ਜਾਂਦੀ ਸੀ।
ਅੱਛਾ ਜੀ, ਜੱਸੇ ਚੱਪਲਾਂ ਸਵਾਰ ਕੇ ਪਾਇਆ ਕਰ। ਇਹ ਪੀਤਾ ਸਾਰਾ ਦਿਨ ਦੁਪਹਿਰੇ। ਉਹ ਬਾਬੂ, ਉਹ ਬਾਬੂ, ਤੇਰੀ ਮੰਮੀ ਸੱਦੀ ਜਾਂਦੀ ਤੈਨੂੰ।
ਡੈਡੀ ਜੀ, ਕੱਲ ਜਦੋਂ ਮੈਂ ਇਹਦੇ ਨਾਲ ਖੇਡੀ ਜਾਂਦਾ ਸੀ, ਉੱਥੋਂ ਆਇਆ ਮੈਂ, ਇਹਦੇ ਪਿੱਛੇ ਪੈ ਗਿਆ। ਮੈਂ ਭੱਜਣ ਲੱਗਿਆ ਸੀ, ਲੱਤਾਂ ਵੀ ਦੀ ਨਿਕਲ ਕੇ ਗਾਂ ਦੇ ਥੱਲੋਂ ਦੀ ਲੈ ਥਾਂ ਦੇ ਥੱਲੋਂ ਦੀ ਨਿਕਲ ਕੇ ਸਲਾਈਡ ਮਾਰ ਕੇ ਅੱਗੇ ਟੱਪ ਗਿਆ।
ਪੰਜਾਬੀ ਵਿੱਚ ਪਾ।
ਇਹਨਾਂ ਦਾ ਐਂ ਸੀਗਾ ਮੈਂ ਚੁੰਗੂਗਾ ਗਾਂ ਨੂੰ।
ਹੂੰ ਹੂੰ
ਥੱਲੇ ਦੀ ਸਲਾਈਡ ਮਾਰ ਕੇ ਟੱਪ ਗਿਆ ਅੱਗੇ। ਇਹ ਇਸ ਟਾਈਮ ਪੱਕਾ ਆਣਾ ਇਹਦਾ। ਹਾਂ, ਇਹ ਛਿੱਤਰ ਖਾਊਗਾ।
ਕਿੱਥੇ ਦਾ ਖਾਊਗਾ?
ਸੜੀ ਜੀ ਮਸਕੀ ਜੀ ਕੂਸ ਮਾਰੀ ਜਾਊਗੀ।
ਝੋਟੀ ਨੇ ਪਾਣੀ ਤਾਂ ਪੀਣਾ ਹੁੰਦਾ, ਪਰ ਇਹ ਡਰਦੀ, ਇਹ ਮਾੜਾ ਜਿਹਾ ਨਖਰਾ ਜਿਹਾ ਦਿਖਾਉਂਦੀ ਵੀ ਇਹਨੂੰ ਭਰ ਕੇ ਦਿਓ ਬੱਠਲ। ਭਰ ਦਿਓ ਡਰਦੀ, ਉਹਨੂੰ ਵੀ ਫੜਾਈ ਦਿਓ, ਇਹਦੇ 'ਚ ਹੀ ਭਰ ਦਿਓ ਭਲਾਂਦੀ ਹੈ ਝੋਟੀ।
ਪਹਿਲਾਂ ਪੀ ਗਈ ਉਦੋਂ ਦੁਪਹਿਰੇ।
ਉਦੋਂ ਫਿਰ ਤਾਂ 2 ਘੰਟੇ ਹੋ ਗਏ ਉਹ ਗੱਲ ਨੂੰ।
ਐ ਨਹੀਂ ਹੁੰਦਾ ਪੁੱਤ, ਕੋਈ ਗੱਲ ਨਹੀਂ। ਉਧਰ ਬੰਨੇ ਕਦੋਂ ਪੀਊਗੀ?
ਹੁਣ ਦੇਖੋ ਹੁਣ
ਰੱਸਾ ਛੋਟਾ ਤੁਸੀਂ ਕੀਤਾ?
ਨਾ ਨਾ,
1 2 3 ਢੁੱਡ।
ਬੰਨਿਆ ਤੂੰ ਕਿਉਂ ਤੇ ਰਹਿਣ ਦੇ, ਹੁਣ ਐਂ ਕਰ ਲੈ, ਕੋਈ ਗੱਲ ਨਹੀਂ।
ਇਹ ਮਾਰਦਾ ਕਾਹਤੋਂ ਲੜਦੀ ਢੁੱਡਾਂ?
ਮਸਤੀ ਦੇਖੀ ਕਿਵੇਂ ਭਾਰ ਦੇਖੀ ਕਿਵੇਂ ਲਈ ਬੈਠਾ।
ਦੇਖਿਓ ਹੁਣ ਉਹ ਨੀਗਾ, ਉਹ ਥਣ ਨੀ ਚੁੰਗਦਾ ਜਿਹੜਾ ਮੈਂ ਚੜਾਉਣੀ ਹੁੰਦੀ, ਹੋਰ ਚੁੰਗਦੀ ਹੈ।
ਕਿਆ ਦੋਦਾ ਜਾਣਾ।
ਨਾ।
ਦੇਖੀ ਦੇਖੀ ਸਾਰਾ ਭਾਰ।
ਆਦੀ ਮੰਮੀ ਦੇ ਹੈ ਮਾਰਦੀ ਐ।
ਇਹਨੂੰ ਆਇਆ ਵੀ ਮੇਰੇ ਬੱਚੇ ਕੋਲੇ ਆਉਂਦਾ ਹੈ।
ਆ ਸਾਰੇ ਦਿਨ ਦਾ ਸੁੱਕਾ ਨਹੀਂ ਚਾਵਲ ਖਾ ਲਿਆ ਦੇਖੀ।
ਹਾਂ, ਨੀਰਾ ਸੁੱਕਾ ਵਾਲਾ ਖਾ ਕੇ ਖੁਸ਼ ਹੈ ਸਾਰੀ।
ਤੇ ਤੂੰ ਕਹਿੰਦੇ ਛੱਡ ਦੇ।
ਹੂੰ।